ਸ਼ਹੀਦ ਆਜਮ ਸ.ਭਗਤ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਨਾਨਕਾ ਪਿੰਡ ਮੋਰਾਂਵਾਲੀ ਵਿਖੇ ਹਰ ਸੇਵਾ ਮੈਡੀਕਲ ਟਰਸਟ ਵੱਲੋਂ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਸਾਲਾਨਾ ਮੁਫਤ ਕੈਂਸਰ ਅਤੇ ਜਨਰਲ ਬਿਮਾਰੀਆਂ ਦਾ ਮੈਡੀਕਲ ਕੈਂਪ ਮਾਤਾ ਵਿਦਿਆਵਤੀ ਸਰਕਾਰੀ ਹਸਪਤਾਲ ਵਿਖੇ ਲਗਾਇਆ ਗਿਆ, ਜਿਸ ਦਾ ਉਦਘਾਟਨ ਬਾਬਾ ਗੁਰਬਚਨ ਸਿੰਘ ਨੇ ਕਮੇਟੀ ਮੈਂਬਰਾਂ ਦੀ ਮੌਜੂਦਗੀ 'ਚ ਕੀਤਾ। ਵਰਲਡ ਕੈਂਸਰ ਕੇਅਰ ਦੀ ਟੀਮ ਦੇ ਸਹਿਯੋਗ ਨਾਲ ਲਗਾਏ ਗਏ ਇਸ ਕੈਂਪ ਦੌਰਾਨ ਵੱਖ-ਵੱਖ ਮਰੀਜ਼ਾਂ ਦਾ ਵੱਖ-ਵੱਖ ਬਿਮਾਰੀਆਂ ਦਾ ਮਾਹਿਰ ਡਾਕਟਰਾਂ ਵੱਲੋਂ ਚੈੱਕਅਪ ਕੀਤਾ ਗਿਆ, ਜਦਕਿ ਲੋੜਵੰਦ ਮਰੀਜ਼ਾਂ ਦੇ ਫ੍ਰੀ ਟੈਸਟ ਵੀ ਕੀਤੇ ਗਏ ਤੇ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ। ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਪ੍ਰਬੰਧਕਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਇਹੋ ਜਿਹੇ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ ਦੀ ਵੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਤਵੰਤੇ ਅਤੇ ਆਪਣਾ ਇਲਾਜ ਕਰਵਾਉਣ ਆਏ ਮਰੀਜ਼ ਮੌਜੂਦ ਸਨ।
ਕਸ਼ਮੀਰ ਸਿੰਘ ਮੋਰਮਵਾਲੀ। ਹਰ ਸੇਵਾ ਪਿਛਲੇ ਬਾਰਾਂ ਸਾਲ ਤੋਂ ਆਮ ਜਨਤਾ ਦੀ ਸੇਵਾ ਕਰਦੀ ਆ ਰਹੀ ਹੈ। ਇੱਥੇ ਕੋਈ ਵੀ ਇਨਸਾਨ ਆਲੇ ਦੁਆਲੇ ਵੀਹ ਪੱਚੀ ਪਿੰਡਾਂ ਤੋਂ ਆ ਕੇ ਬਿਨਾਂ ਕਿਸੇ ਧਰਮ ਤੋਂ, ਬਿਨਾਂ ਕਿਸੇ ਜਾਤ ਪੁੱਛੇ ਤੋਂ, ਬਿਨਾਂ ਕਿਸੇ ਦਾ ਪਿੰਡ ਪੁੱਛੇ ਤੋਂ ਇਸ ਦਿਨ ਆ ਕੇ ਜੋ ਵੀ ਆਪਣਾ ਮੈਡੀਕਲ ਕਾਰਡ ਬਣਾ ਲੈਂਦਾ, ਉਹਨੂੰ ਸਾਰਾ ਸਾਲ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਇਹ ਸਿਰਫ ਮੈਡੀਕਲ ਹੀ ਨਹੀਂ, ਹਰ ਸੇਵਾ ਨੇ ਛੋਟੇ ਸਕੂਲ ਨੂੰ ਬੱਸ ਲਗਾਈ ਹੋਈ ਹੈ, ਵੱਡੇ ਸਕੂਲ ਨੂੰ ਬੱਸ ਲਗਾਈ ਹੋਈ ਹੈ ਤੇ ਸਭ ਤੋਂ ਵੱਡੀ ਜਿਹੜੀ ਸੇਵਾ ਉਹ ਹੈ ਐਂਬੂਲੈਂਸ ਦੀ ਸੇਵਾ। ਆਲੇ ਦੁਆਲੇ ਦੇ ਵੀਹ ਪੱਚੀ ਪਿੰਡਾਂ ਨੂੰ ਕਿਸੇ ਨੂੰ ਵੀ ਐਂਬੂਲੈਂਸ ਦੀ ਸਰਵਿਸ ਦੀ ਜ਼ਰੂਰਤ ਹੋਵੇ ਤਾਂ ਬਿਨਾਂ ਪੈਸੇ ਦਿੱਤਿਆਂ ਤੋਂ ਫ੍ਰੀ ਸਰਵਿਸ ਦਿੱਤੀ ਜਾਂਦੀ ਹੈ।
ਹਰ ਸੇਵਾ ਮੈਡੀਕਲ ਟਰਸਟ ਮੋਰਾਂਵਾਲੀ ਅਤੇ ਯੂਕੇ ਦੇ ਵਿੱਚ ਰਜਿਸਟਰਡ ਆ। ਇਹ ਇੱਕ ਰਜਿਸਟਰਡ ਚੈਰੀਟੇਬਲ ਸੁਸਾਇਟੀ ਹੈਗੀ ਆ। ਅੱਜ ਤੋਂ ਕੋਈ ਬਾਰਾਂ ਸਾਲ ਪਹਿਲਾਂ ਸਾਰੇ ਐਨ ਆਰ ਆਈ ਵੀਰਾਂ ਨੇ ਮਿਲ ਕੇ ਇੱਕ ਸੁਪਨਾ ਲਿਆ ਸੀ ਕਿ ਜਿਹੜੇ ਲੋਕ ਅੰਡਰ ਪ੍ਰਿਵਿਲੇਜ ਆ, ਸਹੂਲਤਾਂ ਤੋਂ ਹੀਣੇ ਆ, ਅਸੀਂ ਉਹਨਾਂ ਲਈ ਕੁਝ ਕਰ ਸਕੀਏ। ਅੱਜ ਤੋਂ ਬਾਰਾਂ ਸਾਲ ਪਹਿਲਾਂ ਪਹਿਲਾ ਮੈਡੀਕਲ ਕੈਂਪ ਜਿਹੜਾ ਉਹ ਲੱਗਿਆ। ਉਹਦੇ ਵਿੱਚ ਲਗਭਗ ਸੱਤ ਹਜ਼ਾਰ ਮਰੀਜ਼ ਆਏ ਤੇ ਉਹਨਾਂ ਦੇ ਸਾਰਿਆਂ ਨੂੰ ਹੀ ਰਜਿਸਟਰਡ ਕੀਤਾ ਗਿਆ, ਸਾਰਿਆਂ ਦੀਆਂ ਬਿਮਾਰੀਆਂ ਨੋਟ ਕੀਤੀਆਂ ਗਈਆਂ, ਉਹਨਾਂ ਦੇ ਟਰੀਟਮੈਂਟ ਜਿਹੜੇ ਆ ਉਹ ਉਹਨਾਂ ਦੇ ਕਾਰਡਾਂ ਤੇ ਲਿਖ ਕੇ ਦਿੱਤੇ ਗਏ ਤੇ ਉਹਨਾਂ ਨੂੰ ਹੀ ਅੱਜ ਤੋਂ ਬਾਰਾਂ ਸਾਲ ਪਹਿਲਾਂ ਹੀ ਆਪਾਂ ਜਿਹੜੀਆਂ ਦਵਾਈਆਂ ਸਾਰੇ ਹਰ ਸੇਵਾ ਟਰਸਟ ਵੱਲੋਂ ਬਿਲਕੁਲ ਫ੍ਰੀ ਦਿੱਤੀਆਂ ਜਾਣ ਲੱਗੀਆਂ। ਉਹਨਾਂ ਨੂੰ ਹਫ਼ਤੇ ਦੇ ਵਿੱਚ ਤਿੰਨ ਦਿਨ ਰੱਖੇ ਗਏ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਪੇਸ਼ੈਂਟ ਨਹੀਂ ਆ ਸਕਦੇ ਸੀ, ਉਹਨਾਂ ਨੂੰ ਡੋਰ ਟੂ ਡੋਰ ਜਾ ਕੇ ਦਵਾਈਆਂ ਦਿੰਦੇ ਰਹੇ ਤੇ ਜਿਹੜੇ ਆ ਸਕਦੇ ਸੀ ਤੇ ਉਹ ਆ ਕੇ ਲੈ ਜਾਂਦੇ ਸੀ। ਪਰ ਹੌਲੀ ਹੌਲੀ ਮਰੀਜ਼ਾਂ ਦੀ ਗਿਣਤੀ ਵੱਧਦੀ ਗਈ, ਹਰ ਸਾਲ ਕੈਂਪ ਲੱਗਦਾ ਗਿਆ, ਹਰ ਸਾਲ ਜਿਹੜੇ ਪੇਸ਼ੈਂਟ ਆ ਉਹ ਵੱਧਦੇ ਗਏ ਤੇ ਸਾਨੂੰ ਜ਼ਰੂਰਤ ਸੀ ਇੱਕ ਮੈਡੀਕਲ ਮੈਡੀਸਨ ਦਾ ਲਾਇਸੈਂਸ ਲੈਣ ਲਈ ਤੇ ਹੁਣ ਹਰ ਸੇਵਾ ਮੈਡੀਕਲ ਸਟੋਰ ਦੇ ਨਾਂ ਤੇ ਲਾਇਸੈਂਸ ਲਿਆ ਗਿਆ, ਜਿੱਥੇ ਹਰ ਤਰ੍ਹਾਂ ਦੀ ਜਿਹੜੀ ਦਵਾਈ ਆ ਉਹ ਬਿਲਕੁਲ ਫ੍ਰੀ ਮਿਲਦੀ ਆ। ਅੱਜ ਜਿਹੜਾ ਮੈਡੀਕਲ ਕੈਂਪ ਲੱਗ ਰਿਹਾ। ਤੁਸੀਂ ਦੇਖ ਰਹੇ ਹੋਵੋਗੇ, ਹਜ਼ਾਰਾਂ 'ਚ ਲੋਕ ਜਿਹੜੇ ਉਹ ਫਾਇਦਾ ਉਠਾ ਰਹੇ ਆ। ਇਹਨਾਂ ਸਾਰਿਆਂ ਦੇ ਕਾਰਡ ਬਣ ਜਾਣੇ ਆ। ਕਾਰਡ ਬਣਨ ਤੋਂ ਬਾਅਦ ਇਹ ਹਫ਼ਤੇ 'ਚ ਤਿੰਨ ਦਿਨ ਜਿਹੜੇ ਹਰ ਸੇਵਾ ਮੈਡੀਕਲ ਸਟੋਰ ਆ, ਉੱਥੋਂ ਦਵਾਈਆਂ ਲਿਜਾ ਸਕਦੇ ਆ, ਜਿਹੜੀਆਂ ਕਿ ਬਿਲਕੁਲ ਫ੍ਰੀ ਆਫ ਕਾਸਟ ਆ। ਕੁਝ ਇਦਾਂ ਦੇ ਪੇਸ਼ੈਂਟ ਵੀ ਆ ਜਿਨ੍ਹਾਂ ਦੀ ਮਹੀਨੇ ਦੀ ਕੋਈ ਦਸ ਹਜ਼ਾਰ ਤੱਕ ਦੀ ਦਵਾਈ ਵੀ ਚੱਲਦੀ ਆ, ਉਹ ਵੀ ਬਿਲਕੁਲ ਫ੍ਰੀ ਆ। ਇਸ ਤੋਂ ਇਲਾਵਾ ਅਗਰ ਉਹਨਾਂ ਨੂੰ ਕੋਈ ਜ਼ਰੂਰਤ ਪੈਂਦੀ ਆ ਕਿਸੇ ਹੋਰ ਹਸਪਤਾਲ ਭੇਜਣਾ, ਤਾਂ ਉਹਨਾਂ ਨੂੰ ਐਂਬੂਲੈਂਸ ਸਰਵਿਸ ਵੀ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ।